ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ ਚੈਨਲ Grewal Punjabi Treval vlog ਤੇ। ਆਸ ਕਰਦੇ ਹਾਂ ਸਭ ਚੜ੍ਹਦੀ ਕਲਾ ਚ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਹੀ ਰੱਖੇ ਜੀ। ਤੇ ਕੱਲ੍ਹ ਆਪਾਂ ਪ੍ਰਭਾਤ ਫੇਰੀ ਤੇ ਗਏ ਸੀਗੇ ਤੇ ਅੱਜ ਵੀ ਆਪਾਂ ਰੈਡੀ ਆਂਗੇ। ਅੱਜ ਤੀਜਾ ਦਿਨ ਆ ਪ੍ਰਭਾਤ ਫੇਰੀ ਦਾ ਜੀ। ਕੱਲ੍ਹ ਸੰਗਤ ਜੁੜੀ ਆ, ਕਰੀਬ 350 ਦੇ ਕਰੀਬ ਸੰਗਤ ਜੁੜੀ ਆ ਜੀ ਪ੍ਰਭਾਤ ਫੇਰੀ 'ਚ। ਤੇ ਅੱਜ ਚੱਲਦੇ ਹਾਂ ਆਪਾਂ ਹੁਣ ਗੁਰਦੁਆਰਾ ਸਾਹਿਬ, ਚੱਲ ਕੇ ਅੱਜ ਫੇਰ ਕਰਵਾਉਣੇ ਤੁਹਾਨੂੰ ਪ੍ਰਭਾਤ ਫੇਰੀ ਦੇ ਦਰਸ਼ਨ। ਆਪਣੇ 5-6 ਦਿਨਾਂ ਦੀ ਪ੍ਰਭਾਤ ਫੇਰੀ ਹੈ ਜੀ, ਤੇ ਵੱਧ ਚੜ੍ਹ ਕੇ ਸੰਗਤ ਪਿੰਡ ਦੀ ਆਪਣੇ ਦੀ ਪਹੁੰਚਿਆ ਕਰੋ, ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਇਆ ਕਰੋ। ਸੋ ਚੱਲਦੇ ਹਾਂ ਆਪਾਂ ਤੇ ਚੱਲ ਕੇ ਤੁਹਾਨੂੰ ਕਰਵਾਉਣੇ ਆ ਜੀ। ਜਿਹੜੇ ਜਿਹੜੇ ਵੀ ਆਪਣੇ ਨਾਲ ਜੁੜਦੇ ਨੇ, ਜਿਨ੍ਹਾਂ ਨੇ ਆਪਾਂ ਨੂੰ ਸਬਸਕ੍ਰਾਈਬ ਕੀਤਾ ਹੋਇਆ ਹੈਗਾ, ਤੇ ਆਪਾਂ ਕਰਵਾਉਣੇ ਤੁਹਾਨੂੰ ਚੱਲ ਕੇ ਦਰਸ਼ਨ ਜੀ ਪ੍ਰਭਾਤ ਫੇਰੀ ਦੇ। ਬਣੇ ਰਹੋ ਵੀਡੀਓ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ।
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ,
ਵਾਹਿਗੁਰੂ।
ਨਮਸਤੰ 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 ਬੰਦੋ ਨਮਸਤੰ ਸੰਗੋ ਨਮਸਤੰ ਦਾਰੋ।
ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਕਾਣਾ ਭੁੱਲਣਾ ਨਾ ਕਦੇ ਫੇਰ ਵੀ, ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ।
ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਫੇਰ ਕਦੇ ਵੀ।
ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ।
ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ।
ਉਹ ਭੁੱਲਣਾ ਨਹੀਂ ਕਦੇ ਫੇਰ ਵੀ, ਕਦੇ ਫੇਰ ਵੀ। ਭੁੱਲਣਾ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ। ਓਹਲੇ ਨਜ਼ਰਾਂ ਤੋਂ ਭਾਵੇਂ ਨਨਕਾਣਾ, ਭੁੱਲਣਾ ਨਾ ਕਦੇ ਫੇਰ ਵੀ।
ਬਹੁਤ ਬਹੁਤ ਧੰਨਵਾਦ। ਜਾਗੋ ਸੰਗ ਤੇਰੀ ਪਰਵਾਤ ਫੇਰੀ।
ਆਹ ਲੋਟ ਆ।
ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ। ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ।
ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ।
ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ।
ਬਣਾ ਲਾ, ਬਣਾ ਲਾ।
ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ।
ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ। ਨਾਨਕ ਨਾਮ ਧਿਆਰੋ ਜੀ ਪ੍ਰਭਾਤ ਫੇਰੀ ਆਈ ਹੈ।
ਜੀ ਨਿਸ਼ਾਨ ਝੂਲਦਾ।
ਸਿੱਖੀ ਦਾ ਜੀ ਨਿਸ਼ਾਨ ਝੂਲਦਾ, ਸਿੱਖੀ ਦਾ ਜੀ ਨਿਸ਼ਾਨ ਝੂਲਦਾ।
ਬਾਬੇ ਨਾਨਕ ਨੇ ਲਾਈ ਫੁਲਵਾੜੀ ਤੇ ਸਿੱਖੀ ਦਾ ਨਿਸ਼ਾਨ ਝੂਲਦਾ। ਬਾਬੇ ਨਾਨਕ ਨੇ ਲਾਈ ਫੁਲਵਾੜੀ ਤੇ ਸਿੱਖੀ ਦਾ ਨਿਸ਼ਾਨ ਝੂਲਦਾ।
ਬਾਬੇ ਨਾਨਕ ਨੇ ਲਾਈ ਫੁਲਵਾੜੀ, ਸਿੱਖੀ ਦਾ ਨਿਸ਼ਾਨ ਝੂਲਦਾ। ਬਾਬੇ ਨਾਨਕ ਨੇ ਲਾਈ ਫੁਲਵਾੜੀ, ਸਿੱਖੀ ਦਾ ਨਿਸ਼ਾਨ ਝੂਲਦਾ। ਸੰਗਤਾਂ ਨੂੰ ਬੇਨਤੀ ਹੈ ਭਾਈ, ਸਾਰੀ ਸੰਗਤ ਗੁਰੂ ਘਰ ਤੱਕ ਪਰਿਕਰਮਾ ਜ਼ਰੂਰ ਕਰਿਓ ਜੀ। ਗੁਰੂ ਘਰ ਤੱਕ ਸਾਰੀ ਸੰਗਤ ਰਲ ਮਿਲ ਕੇ ਪਰਿਕਰਮਾ ਜ਼ਰੂਰ ਕਰਿਓ ਜੀ। ਬਾਬਾ ਜੀ ਵੱਲੋਂ ਬੇਨਤੀ ਹੈ। ਚਾਹ ਪਾਣੀ ਦਾ ਲੰਗਰ ਛਕ ਕੇ ਫੇਰ ਵਾਪਸੀ ਕਰਨੀ ਹੈ ਜੀ। ਜਿੰਨੀ ਵੀ ਸੰਗਤ ਆਪੋ ਆਪਣੇ ਘਰਾਂ ਅੱਗੇ ਖੜੀ ਹੈ, ਸਾਰਿਆਂ ਨੂੰ ਬੇਨਤੀ ਹੈ। ਤਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ, ਤਿੰਨੇ ਜਗ ਜਿਉਂਦੇ ਨੇ ਦਾਤਾ ਤੇ ਭਗਤ ਸੂਰਮਾ। ਸਤਿਗੁਰ ਚੱਲ ਕੇ ਦੁਆਰੇ, ਸਤਿਗੁਰ ਚੱਲ ਕੇ ਦੁਆਰੇ ਤੁਹਾਡੇ ਆਏ, ਦਰਸ਼ਨ ਕਰ ਲੋ ਭਾਗਾਂ ਵਾਲਿਓ। ਸਤਿਗੁਰ ਚੱਲ ਕੇ ਸਤਿਗੁਰ ਚੱਲ ਕੇ ਦੁਆਰੇ ਤੋਂ ਲਿਆਵੇ, ਦਰਸ਼ਨ ਕਰ ਲੋ ਭਾਗਾਂ ਵਾਲਿਓ।
ਸਤਿਗੁਰ ਚੱਲ ਕੇ ਦੁਆਰੇ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਪੜ੍ਹ ਲੋ ਵੱਡੇ ਭਾਗਾਂ ਵਾਲਿਓ।
ਓ ਪੜ੍ਹ ਲੋ ਵੱਡੇ ਜੇ ਭਾਗਾਂ ਵਾਲਿਓ, ਪੜ੍ਹ ਲੋ ਵੱਡੇ ਜੇ ਭਾਗਾਂ ਵਾਲਿਓ।
ਪੜ੍ਹ ਲੋ ਵੱਡੇ ਜੀ ਭਾਗਾਂ ਵਾਲਿਓ, ਪੜ੍ਹ ਲੋ ਵੱਡੇ ਜੀ ਭਾਗਾਂ ਵਾਲਿਓ।
ਬਾਣੀ ਗੁਰੂ ਤੇ ਗੁਰੂ ਹੈ ਬਾਣੀ, ਪੜ੍ਹ ਲੋ ਵੱਡੇ ਭਾਗਾਂ ਵਾਲਿਓ। ਗੁਰੂ ਤੇ ਗੁਰੂ ਹੈ ਬਾਣੀ, ਪੜ੍ਹ ਲੋ ਵੱਡੇ ਭਾਗਾਂ ਵਾਲਿਓ। ਮਾਨਸਾ ਤੋਂ ਦੇਵਤੇ ਬਣਾਏ, ਜਾਈਏ ਬਲਿਹਾਰ ਗੁਰਾਂ ਤੋਂ। ਮਾਨਸਾ ਤੋਂ ਦੇਵਤੇ ਬਣਾਏ, ਜਾਈਏ ਬਲਿਹਾਰ ਗੁਰਾਂ ਤੋਂ। ਜਿਹਨੇ ਮਾਨਸਾ ਤੋਂ ਦੇਵਤੇ ਬਣਾਏ, ਜਾਈਏ ਬਲਿਹਾਰੇ ਗੁਰਾਂ ਤੋਂ। ਜਿਹਨੇ ਮਾਨਸਾ ਤੋਂ ਦੇਵਤੇ ਬਣਾਏ, ਜਾਈਏ ਬਲਿਹਾਰੇ ਗੁਰਾਂ ਤੋਂ। ਜਿਹਨੇ ਮਾਨਸਾ ਤੋਂ ਦੇਵਤੇ ਬਣਾਏ, ਜਾਈਏ ਬਲਿਹਾਰ ਗੁਰਾਂ ਤੋਂ, ਮਾਨਸਾ ਤੋਂ ਦੇਵਤੇ ਬਣਾਏ ਜਾਈਏ ਬਲ ਤੋਂ ਦੇਵਤੇ ਬਣਾਏ ਜਾਈਏ ਬਲਿਹਾਰੇ ਗੁਰਾਂ ਤੋਂ। ਜੀਨੇ ਮਾਨਸਾ ਤੋਂ ਦੇਵਤੇ ਬਣਾਏ ਜਾਈਏ ਬਲਿਹਾਰੇ ਗੁਰਾਂ ਤੋਂ।
ਮਾਨਸਾ ਤੋਂ ਦੇਵਤੇ ਬਣਾਏ ਜਾਈਏ ਬਲਿਹਾਰ ਗੁਰਾਂ ਤੋਂ। ਮਾਨਸਾ ਤੋਂ ਦੇਵਤੇ ਬਣਾਏ ਜਾਈਏ ਬਲਿਹਾਰ ਗੁਰਾਂ ਤੋਂ।
ਬਾਬੇ ਨਾਨਕ ਜਗਤ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਜਗਤ ਨੂੰ ਤਾਰਿਆ ਜੀ ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ
ਬਾਬੇ ਨਾਨਕ ਜਗਤ ਨੂੰ ਤਾਰਿਆ ਜੀ ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਜਗਤ ਨੂੰ ਤਾਰਿਆ ਜੀ ਮਿੱਠੇ ਮਿੱਠੇ ਬੋਲ ਬੋਲ ਕੇ।
ਬਾਬੇ ਨਾਨਕ ਜੋ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ। ਬਾਬੇ ਨਾਨਕ ਜਗਤ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ।
ਉਹ ਮਿੱਠੇ ਮਿੱਠੇ ਜੀ ਬੋਲ ਬੋਲ ਕੇ।
ਬਿੰਦ ਬਿੰਦ
ਚੁਕ ਹੋਏ ਸਾਹਿਬ ਤੇਰੇ ਨਾਮ ਵਿੱਚੋਂ ਬਿੰਦ ਬਿੰਦ ਚੁਕ ਚੁਕ ਹੋਏ। ਨਾਮ ਸਤਨਾਮ ਜੀ, ਵਾਹਿਗੁਰੂ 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 ਜੀ। ਜਪ ਸਤਨਾਮ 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 ਜੀ। ਵਾਹਿਗੁਰੂ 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 ਜੀ। ਜਪ ਸਤਨਾਮ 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 ਜੀ।
ਵਾਹਿਗੁਰੂ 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 ਜੀ।
ਜਪ ਸਤਨਾਮ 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 ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੱਲ ਦਾ ਬਲੌਗ ਇਹ ਚ ਸ਼ੂਟ ਕੀਤਾ, ਮੈਨੂੰ ਕਰਦੀ ਬਾਈ ਬਣ ਕੇ ਸੈਂਡ ਕਰ ਦੀ ਚੰਗਾ।
ਅੱਧੇ ਤਾਂ ਬਣਾ ਤਾਂ ਲੈ ਅੱਧਾ ਉਹ ਰੱਖ।
ਹਾਂ, ਬੋਲੀ ਨੇ ਇਹਦੇ ਵਿੱਚ ਵਗ ਜੀ।
ਚੱਲ ਕੋਈ ਨਹੀਂ, ਉਹ ਕਰਦਾ ਮੈਂ। ਐ ਹੁੰਦਾ ਇੱਧਰ ਮੈਂ ਉੱਠ ਖੜਾ, ਅੱਧੇ ਸਾਰਾ ਪਿੰਡ ਉੱਠ ਖੜਿਆ।
ਹੈ।
ਇੱਧਰ ਮੈਂ ਉੱਠ ਖੜਾ, ਉੱਧਰ ਸਾਰਾ ਪਿੰਡ ਉੱਠ ਖੜਿਆ।
ਉਹੀ ਗੱਲ ਆ ਵੀ ਪ੍ਰੋਡਿਊਸਰ ਦਾ ਫਰਕ ਤਾਂ ਹੁੰਦਾ ਹੀ ਆ। ਪ੍ਰੋਡਿਊਸਰ ਬਦਲਦੇ ਆ ਆਪਾਂ ਫੋਨ ਬਦਲਦੇ ਆ, ਬਾਹਲੀਆਂ ਰਿਕੁਐਸਟਾਂ ਆ ਰਹੀਆਂ ਨੇ, ਕਹਿੰਦੇ ਬਾਈ ਫੋਨ ਬਦਲ ਯਾਰ ਭਾਈ ਬਣ ਕੇ। ਆਹ ਲੋਟ ਆ ਯਾਰ, ਕੈਮਰਾ ਵੀ ਲੋਟ ਆ।
ਕਿੰਨੇ?
ਇਹ ਐਮਬੀ ਕਿੰਨੀ ਦਾ
26 GB
ਵਾਧੂ ਆ ਫਿਰ ਤਾਂ। ਕਿੰਨੇ ਕੁ ਦਾ
ਚੱਲਦਾ ਹੁੰਦਾ
ਚੱਲਦੇ ਨਹੀਂ।
ਚੱਲੇ ਮੈਂ ਨਵਾਂ ਬੰਦਾ ਨਵਾਂ ਹੀ ਜਾਂ ਹੋਰ ਤੈਨੂੰ ਬੋਲਿਆ ਬੱਟ।
ਜੀ ਬੋਲਣਾ ਜੀ ਸ੍ਰੀ ਵਾਹਿਗੁਰੂ ਜੀ। ਪਿੱਠ ਮੈਂ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ। ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਖਿਆ ਜਾਏ। ਤੇਗ ਤੇ ਫਤਿਹ ਬਿਰਦ ਕੀ ਪੈ ਪੰਥ ਕੀ ਜੀਤ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਗੁਣ ਵਾਲੇ ਬੋਲਣਾ ਜੀ ਸ੍ਰੀ
ਵਾਹਿਗੁਰੂ।
ਵਾਹਿਗੁਰੂ ਜੀ। ਉਸ ਨਾਮ ਖਾਲਸਾ ਜੀ ਦਾ ਏਕ ਦਾਨ ਏਕ ਦਾਸ ਸਾਹੁ ਦਾਨ ਨਾਮਦਾਨ ਭਰੋਸਾ ਦਾਨ ਦਾਨਾਂ ਸਰਦਾਨ ਪਾਵਨ ਸ੍ਰੀ ਅਨੰਦਪੁਰ ਸਾਹਿਬ ਜੀਆਂ ਦੇ ਦਰਸ਼ਨ ਇਸਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਦਾ ਮਨ ਜੀਵਾਨ ਸੰਗਤਾਂ ਤੋਂ ਦੂਰ ਪੰਥ ਨੂੰ ਵਿਛੋੜਿਆ ਗਿਆ ਹੈ। ਜਿੱਥੇ ਪ੍ਰਸਾਦ ਹੋ ਗਿਆ ਸੰਭਾਲ ਕਰਨਾ। ਬੜੇ ਪਿਆਰੇ ਪੰਜ ਪੰਜ ਮੂਰਤੀਆਂ ਦੀ ਖੁਸ਼ੀਆਂ ਦੀ ਮਾਨ, ਭਾਵਿਆਂ ਦੀ ਆਨ, ਦੇਵਤਿਆਂ ਦੀ ਓਟ, ਆਵਦਿਆਂ ਦੇ ਆਸਰੇ, ਚਰਨਾਂ ਦੇ ਹਾਰ ਪਾਰ ਸੰਭਾਲਿਓ ਮਹਾਰਾਜ ਪ੍ਰਕਾਸ਼ ਕਰਕੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਧੰਨ ਆਉਣ ਵਾਲੇ ਨਿਹਾਲ ਕਰ ਰਹੇ ਸੱਚੇ ਪਾਤਸ਼ਾਹ। ਮਹਾਵਾਕਾਂ ਅਨੁਸਾਰ ਆਪ ਜੀ ਨੇ ਬੜੀ ਪਾਪ ਬਖਸ਼ਿਸ਼ ਕੀਤੀ ਹੈ। ਜੈ ਕਰਿਆ ਮਹਾਰਾਜ। ਅੰਮ੍ਰਿਤ ਵੇਲੇ ਬਖਸ਼ਿਸ਼ ਕੀਤੇ ਨੇ ਜੀ। ਅੰਮ੍ਰਿਤ ਵੇਲੇ ਉੱਚੇ ਸੁੱਚੇ ਸਿੰਘਾਸਨਾਂ ਦੇ ਉੱਤੇ ਆਪਣਾ ਪਾਠ ਕਰਦੇ ਹੋਏ ਸਰੂਪ ਪ੍ਰਕਾਸ਼ ਕੀਤਾ ਹੈ। ਪਾਵਨ ਸਰੂਪ ਪ੍ਰਕਾਸ਼ ਕਰਕੇ ਪਾਵਨ ਹੁਕਮਨਾਮੇ ਦੀ ਬਖਸ਼ਿਸ਼ ਹੋਈ ਹੈ ਮਹਾਰਾਜ ਸੱਚੇ ਪਾਤਸ਼ਾਹ ਜੀ। ਪਾਵਨ ਸਰੂਪ ਪ੍ਰਕਾਸ਼ ਕਰਕੇ ਸੰਗਤਾਂ ਨੂੰ ਖੁੱਲੇ ਦਰਸ਼ਨ ਦਿਦਾਰੇ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਬਖਸ਼ਿਸ਼ ਕਰਕੇ ਦਰੋਂ ਘਰੋਂ ਨਜ਼ਰੋਂ ਨਜ਼ਰ ਨਿਹਾਲ ਕਰ ਰਹੇ ਮਹਾਰਾਜ ਸੱਚੇ ਪਾਤਸ਼ਾਹ। ਉਪਰੰਤ ਨਿਤਨੇਮ ਅਨੁਸਾਰ ਆਪਦੀਆਂ ਪਿਆਰੀਆਂ ਦੁਲਾਰੀਆਂ ਸੰਗਤਾਂ ਵੱਲੋਂ ਰਲ ਮਿਲ ਕਰਕੇ ਮਹਾਰਾਜ ਜੀ ਪੰਜਾਂ ਬਾਣੀਆਂ ਦੇ ਨਿਤਨੇਮ ਹੋਏ ਨੇ। ਨਿਤਨੇਮ ਕਰਦਿਆਂ ਸੱਚੇ ਪਾਤਸ਼ਾਹ ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ, ਪੜ੍ਹੀ ਬਾਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਿਓ। ਪੜ੍ਹੀ ਬਾਣੀ ਦਾ ਮਹੱਤਵ ਦਰ ਆਈਆਂ ਸੰਗਤਾਂ ਦੇ ਹਿਰਦਿਆਂ ਦੇ ਉੱਤੇ ਵਸਾਉਣਾ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਿਓ। ਅੱਗੇ ਵਾਸਤੇ ਸ਼ੁੱਧ ਬਾਣੀ ਪੜ੍ਹਨ ਦੀ, ਆਪ ਦੇ ਦਰਬਾਰਾਂ ਦੀ, ਸਰੂਪਾਂ ਦੀ ਸੇਵਾ ਕਰਨ ਦੀ, ਸੰਗਤਾਂ ਨੂੰ ਸ਼ੁੱਧ ਬਾਣੀ ਸਰਵਣ ਕਰਨ ਦੀ, ਸਤਸੰਗਤ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਿਓ ਜੀ। ਸਾਰੇ ਨਗਰ ਖੇੜੇ ਸੁਖ ਸ਼ਾਂਤੀ ਬਖਸ਼ਾਇਓ, ਸਾਰੇ ਘਰਾਂ ਵਿੱਚ ਪਿਆਰ ਇਕੱਤਰਤਾ ਬਖਸ਼ਿਸ਼ ਕਰਨੀ, ਬੱਚਿਆਂ ਨੂੰ ਚੜ੍ਹਦੀ ਕਲਾ, ਦੇਹ ਅਰੋਗਤਾ, ਵਿੱਦਿਆ ਦੇ ਭੰਡਾਰੇ ਬਖਸ਼ਿਸ਼ ਕਰਨੇ, ਬੱਚਿਆਂ ਨੂੰ ਲੰਮੀਆਂ ਉਮਰਾਂ ਦੇਣੀਆਂ, ਮਾਤਾ ਪਿਤਾ ਦੇ ਆਗਿਆਕਾਰੀ ਬਣਾਉਣੇ, ਨਸ਼ਿਆਂ ਤੋਂ ਰਹਿਤ ਕਰਨੇ, ਦੇਸਾਂ ਦੇ ਵਿੱਚ ਵਿਦੇਸ਼ਾਂ ਦੇ ਵਿੱਚ ਬੱਚਿਆਂ ਦੀ ਹਰ ਵੇਲੇ ਰੱਖਿਆ ਕਰੋ ਮਹਾਰਾਜ ਸੱਚੇ ਪਾਤਸ਼ਾਹ ਜੀ। ਸੰਗਤਾਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚਾ ਕੇ ਰੱਖਿਓ ਜੀ। ਅੰਮ੍ਰਿਤ ਵੇਲੇ ਦੀਆਂ ਦਾਤਾਂ ਬਖਸ਼ਿਸ਼ ਕਰਨ ਦੀ ਬਲ ਬੁੱਧੀ ਬਖਸ਼ਿਸ਼ ਕਰਿਓ ਜੀ। ਜਾਗਣੇ ਬਖਸ਼ਿਸ਼ ਕਰਨੇ ਮਹਾਰਾਜ। ਮਾਲ ਪਸ਼ੂ ਫਸਲਵਾੜੀ ਕੰਮਾਂ ਕਾਰਾਂ ਵਿੱਚ ਵਾਧੇ ਕਰਨੇ, ਰੱਖਿਆ ਕਰਿਓ ਮਹਾਰਾਜ ਸੱਚੇ ਪਾਤਸ਼ਾਹ ਜੀ। ਇਹ ਗਰੀਬ ਨਵਾਜ ਅਵਤਾਰ ਪਾਤਸ਼ਾਹ ਜੀ, ਅਰਦਾਸ ਬੇਨਤੀ ਆ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਰੋਆ। ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਤਰੈ ਸੰਸਾਰ, ਨਾਨਕ ਤੇ ਜਨ ਕੋ ਸਦਾ ਨਮਸਕਾਰ। ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀ ਦਾ ਪਾਵਨ ਅਵਤਾਰ ਦਿਹਾੜਾ ਸਮੁੱਚੀਆਂ ਸੰਗਤਾਂ ਵੱਲੋਂ ਮਨਾਉਂਦਿਆਂ ਕਰਦਿਆਂ ਆਪ ਜੀਆਂ ਨੇ ਆਪ ਦੇ ਦਰੋਂ ਘਰੋਂ ਸੱਤ ਸ੍ਰੀ ਪ੍ਰਭਾਤ ਫੇਰੀ ਸਾਹਿਬਾਨਾਂ ਦੀ ਬਖਸ਼ਿਸ਼ ਕੀਤੀ ਸੀ। ਸੰਗਤਾਂ ਵੱਲੋਂ ਰਲ ਮਿਲ ਕਰਕੇ ਮਹਾਰਾਜ ਅੱਜ ਤੀਸਰੇ ਦਿਨ ਦੀ ਪ੍ਰਭਾਤ ਫੇਰੀ ਸੰਗਤਾਂ ਨੇ ਹਾਜ਼ਰੀ ਭਰੀ ਹੈ।
ਆਪ ਜੀ ਦੀ ਪਾਵਨ ਬਾਣੀ ਦੇ ਸ਼ਬਦ ਗਾਇਨ ਕਰੇ ਨੇ, ਜਿੰਨੀਆਂ ਵੀ ਸੰਗਤਾਂ ਛੋਟਿਆਂ ਤੋਂ ਲੈ ਕਰਕੇ ਵੱਡਿਆਂ ਨੇ ਪ੍ਰਭਾਤ ਫੇਰੀ ਵਿੱਚ ਹਾਜ਼ਰੀ ਭਰੀ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦਾ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਇਓ ਜੀ। ਸਭਨਾਂ ਦੀ ਹਾਜ਼ਰੀ ਤਿਲ ਫੁੱਲ ਭੇਟਾ ਪ੍ਰਵਾਨ ਕਰਨਾ, ਮਨੋਕਾਮਨਾਵਾਂ ਭਾਵਨਾਵਾਂ ਗੁਰਮੁਖ ਅਨੁਸਾਰ ਪੂਰੀਆਂ ਕਰਿਓ ਮਹਾਰਾਜ ਸੱਚੇ ਪਾਤਸ਼ਾਹ। ਸੰਗਤਾਂ ਨੂੰ ਹੋਰ ਵੀ ਬਲ ਅਤੇ ਉਦਮ ਬਖਸ਼ਿਸ਼ ਕਰਨਾ, ਐਸੇ ਤਰ੍ਹਾਂ ਚਰਨਾਂ ਕਮਲ ਦੀ ਬਖਸ਼ਿਸ਼ ਕਰੋ ਜੀ। ਆਪ ਦੀਆਂ ਮਿਹਰਾਂ ਸਦਕਾ ਮਹਾਰਾਜ ਅੱਜ ਚਾਰ ਪਹਿਰ ਰੈਣ ਸਿੱਖਾਂ ਦੀ ਬਤੀਤ ਹੋਈ ਹੈ ਜੀ। ਆਪ ਜੀਆਂ ਨੇ ਚਾਰ ਪਹਿਰਾਂ ਦਾ ਦਿਨ ਬਖਸ਼ਿਸ਼ ਕੀਤਾ ਹੈ। ਭਾਣੇ ਅੰਦਰ ਬਤੀਤ ਹੋਈ, ਸੱਚੇ ਪਾਤਸ਼ਾਹ ਖੁਸ਼ੀਆਂ ਖੇੜਿਆਂ ਨਾਲ ਬਤੀਤ ਕਰਾਇਓ ਜੀ। ਇਸ ਟਾਈਮ ਦੀ ਅਰਦਾਸ ਆਪ ਜੀਆਂ ਦੇ ਪਾਵਨ ਚਰਨਾਂ ਕਮਲਾਂ ਪਾਸ ਦੇਗਾਂ ਦੀ ਵਾਰੀ ਆਉਣ ਦਾ ਸੱਚੇ ਪਾਤਸ਼ਾਹ ਜੀਓ। ਅੰਦਰ ਘਰ ਦੇ ਪ੍ਰੀਤਵਾਨ ਨਸੀ ਪੁੱਤਰ ਸੁਪੁੱਤਰ ਸਰਦਾਰ ਜਗਤਾਰ ਸਿੰਘ ਸਮੁੱਚੇ ਪਰਿਵਾਰ ਦੇ ਵੱਲੋਂ ਰਲ ਮਿਲ ਕਰਕੇ ਦਸਾਂ ਨਹੁੰਆਂ ਦੀ ਕਿਰਤ ਕਮਾਈ ਦੇ ਵਿੱਚੋਂ ਪਾਵਨ ਕੜਾਹ ਪ੍ਰਸਾਦ ਦੀ ਹਾਜ਼ਰ ਕੀਤੀ ਹੈ, ਕਿਰਪਾ ਕਰੋ। ਅਨੇਕ ਪ੍ਰਕਾਰ ਭੋਜਨ ਬਹੁ ਕੀਏ, ਬਹੁ ਵਿੰਜਨ ਮਿਸ਼ਟਾਏ, ਕਰੀ ਪਾਕ ਪਵਿੱਤਰਾ, ਹੁਣ ਲਾਵੋ ਭੋਗ ਹਰਿ ਰਾਏ। ਦਾਤਾ ਜੀ ਕਰੋ ਕਿਰਪਾ, ਆਪ ਜੀ ਭੋਗ ਲਾਓ। ਲੱਗਿਆ ਭੋਗ ਪਿਆਰੀ ਸਾਧ ਸੰਗਤ ਨੂੰ ਵਰਤੇ, ਜੋ ਛਕੇ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਜਪੇ ਜੀ।
ਵਾਹਿਗੁਰੂ।
ਹੇ ਦਾਤਾ ਜੀ, ਪ੍ਰਭਾਤ ਫੇਰੀ ਦੇ ਸੰਬੰਧ ਵਿੱਚ ਬੇਅੰਤ ਪਰਿਵਾਰਾਂ ਦੇ ਵੱਲੋਂ ਸੇਵਾ ਕੀਤੀ ਗਈ ਹੈ। ਹੇ ਸੱਚੇ ਪਾਤਸ਼ਾਹ ਭੇਟਾਵਾਂ ਅਰਪਣ ਕੀਤੀਆਂ ਨੇ, ਪ੍ਰਵਾਨ ਕਰਿਓ ਜੀ। ਅੱਜ ਦੇ ਸੱਚੇ ਪਾਤਸ਼ਾਹ ਲੰਗਰਾਂ ਦੀ ਸੇਵਾ ਦਰ ਘਰ ਦੇ ਪ੍ਰੀਤਵਾਨ ਸਰਦਾਰ ਜਗਜੀਤ ਸਿੰਘ ਜੀ ਕਾਕਾ ਸਮੁੱਚੇ ਪਰਿਵਾਰ ਦੇ ਵੱਲੋਂ, ਗੁਰਮੇਲ ਸਿੰਘ ਜੀ ਨੰਬਰਦਾਰ ਸਮੁੱਚੇ ਪਰਿਵਾਰ ਦੇ ਵੱਲੋਂ, ਸੇਵ ਸਿੰਘ ਸੁਪੁੱਤਰ ਸਰਦਾਰ ਸਵਰਗਵਾਸੀ ਗੁਰਦੇਵ ਸਿੰਘ ਜੀ ਨੰਬਰਦਾਰ ਪਰਿਵਾਰ, ਇਹਨਾਂ ਪਰਿਵਾਰਾਂ ਦੇ ਵੱਲੋਂ ਮਹਾਰਾਜ ਸੰਗਤਾਂ ਵਾਸਤੇ ਲੰਗਰਾਂ ਵਿੱਚ ਸੱਚੇ ਪਾਤਸ਼ਾਹ ਜੀ ਲੰਗਰਾਂ ਦੀ ਸੇਵਾ ਕੀਤੀ ਹੈ। ਜੋ ਮਨੋਕਾਮਨਾ ਨੂੰ ਲੈ ਕਰਕੇ ਪਰਿਵਾਰਾਂ ਦੇ ਵੱਲੋਂ ਸੇਵਾ ਕੀਤੀ ਗਈ ਹੈ, ਪਰਿਵਾਰ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਗੁਰਮੁਖ ਅਨੁਸਾਰ ਪੂਰੀਆਂ ਕਰਨੀਆਂ ਜੀ। ਅੰਨ ਧਨ ਦਾ ਵਾਧਾ ਕਰਨਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਿਓ, ਹੋਈਆਂ ਭੁੱਲਾਂ ਦੀ ਖਿਮਾ ਕਰਨੀ ਜੀ। ਕਿਰਪਾ ਕਰੋ, ਦਰ ਆਈਆਂ ਸੰਗਤਾਂ ਦੀ ਹਾਜ਼ਰੀ ਪ੍ਰਵਾਨ ਕਰੋ ਜੀ। ਹੇ ਗਰੀਬ ਨਵਾਜ, ਆਈਆਂ ਸੰਗਤਾਂ ਨੂੰ ਪਾਵਨ ਹੁਕਮਨਾਮੇ ਬਖਸ਼ਿਸ਼ ਕਰਕੇ ਨਜ਼ਰੋ ਨਜ਼ਰ ਨਿਹਾਲ ਕਰੋ। ਹੁਕਮਨਾਮੇ ਤੇ ਚੱਲਣ ਦੀ ਬਲ ਬੁੱਧੀ ਬਖਸ਼ਣੀ, ਸਹੀ ਪਿਆਰੀ ਮਿਲਣੀ ਜੀ। ਜਿਨ੍ਹਾਂ ਮਿਲਿਆ ਤੇਰਾ ਨਾਮ ਨਾਨਕ ਚੜ੍ਹਦੀ ਕਲਾ।
ਨਾਮ ਤੇਰੇ ਭਾਣੇ।
ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਖਿਆ
ਤਵੇ ਚਲਾਇਓ ਪੰਥ,
ਹੁਕਮ ਹੈ
ਵਾਹਿਗੁਰੂ
ਗੁਰੂ ਗ੍ਰੰਥ ਜੀ ਮਾਨਿਓ
ਗੁਰਾਂ ਕੀ
ਸੋ ਕਰ ਸੋ ਮਿਲ ਹੈ। ਰਾਜ ਕਰੇਗਾ ਖਾਲਸਾ,
ਰਾਤੀ ਰਹੇ ਨ ਕੋਈ।
ਬਾਰ ਸਭ ਮਿਲੈਂਗੇ।
ਵਾਹਿਗੁਰੂ ਨਾਮ ਜਹਾਜ ਹੈ। ਜੋ ਸਰਦਾ ਕਰ ਸੇਵਦੇ, ਜੋ ਸਰਦਾ ਕਰ ਸੇਵਦੇ। ਬੋਲੇ ਸੋ ਨਿਹਾਲ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।